ਹੈਲੋ ਗਾਇਸ, ਹੋਰ ਕਿੱਦਾਂ ਸਾਰੇ? ਠੀਕ ਠਾਕ ਹੋ? ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਆਪਣੀ Reet Rehal, ਮੇਰਾ ਚੈਨਲ ਮੇਰੇ ਪਿੰਡ ਮੇਰੇ ਖੇਤ ਤੇ ਤੁਹਾਡਾ ਸਵਾਗਤ ਹੈ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚਲੋ ਅੱਜ ਦੇ ਵਲੌਗ ਨੂੰ ਆਪਾਂ ਸ਼ੁਰੂ ਕਰਦੇ ਹਾਂ।
ਲਓ ਜੀ, ਆਪਾਂ ਨੇ ਸ਼ਰਾਰਾ ਸੂਟ ਤਿਆਰ ਕੀਤਾ ਹੈ, ਛਟੀਆਂ ਪਾ ਕੇ, ਕਲੀਆਂ ਪਾ ਕੇ, ਸੌਰੀ। ਨੀਚੇ ਆਪਾਂ ਨੇ ਆਹ ਡਿਜ਼ਾਈਨ ਬਣਾਇਆ ਚੈੱਕ ਦਾ। ਇਹ ਕਲੀਆਂ ਨਾਲ ਸ਼ਰਾਰਾ ਸੂਟ ਤਿਆਰ ਕੀਤਾ ਜੀ। ਆਹ ਇਹਦੀ ਸ਼ਰਟ ਹੈ, ਇਹ ਤੇ ਬਹੁਤ ਸੋਹਣਾ ਹੈਂਡ ਵਰਕ ਹੋਇਆ ਹੋਇਆ। ਨੀਚੇ ਤਾਂ ਨਹੀਂ। ਵੀ ਸਿਲਕ ਦਾ ਸੂਟ ਆ, ਯੈਲੋ ਕਲਰ ਹੈ ਜੀ ਇਹਦੀ, ਯੈਲੋ ਹੀ ਸਲਵਾਰ ਹੈ। ਇਹਦੇ ਪੌਂਚੇ ਤੇ ਬਹੁਤ ਸੋਹਣਾ ਆ ਹੈ, ਫਲਾਵਰ ਬਣਿਆ ਹੋਇਆ। ਆ ਲਓ ਜੀ, ਠੀਕ ਹੈ। ਆਪਾਂ ਇਹਦੇ ਪਿੰਕ ਫਲਾਵਰ ਨੇ ਵਿੱਚ ਪਿੰਕ ਰੰਗ ਦੀ ਆਪਾਂ ਚਾਕਾਂ ਦੇ ਜੀ ਇਹਦੀ ਲੈਸ ਲਾ ਕੇ ਫਿਨਿਸ਼ਿੰਗ ਕੀਤੀ ਹੈ ਤੇ ਗਲੇ ਤੇ ਤੇ ਬਾਹਾਂ ਤੇ। ਇਹਦੇ ਨਾਲ ਦਾ ਸੇਮ ਕਲਰ ਆਪਣੇ ਕੋਲ ਪਹਿਲਾਂ ਵੀ ਆਇਆ ਸੀਗਾ।
ਲਓ ਜੀ, ਅਗਲਾ ਸੂਟ ਹੈ ਜੀ ਆਪਣਾ ਸਕਾਈ ਕਲਰ ਦਾ ਹੈਗਾ, ਸ਼ਿਮਰ ਦਾ, ਸ਼ਿਮਰ ਟਿਸ਼ੂ ਤੇ ਜੀ। ਬਹੁਤ ਸੋਹਣਾ ਤੇ ਵਰਕ ਹੋਇਆ ਜੀ, ਸਿਲਵਰ ਵਰਕ ਆ ਸਾਰਾ, ਹੈਂਡ ਵਰਕ ਦਾ ਕੰਮ ਹੈ ਸਾਰਾ ਜੀ ਇਹ ਤੇ। ਬਹੁਤ ਸੋਹਣਾ ਸੂਟ ਹੈ ਇਹ ਵੀ, ਸਕਾਈ ਸਕਾਈ ਕਲਰ ਹੈ ਜੀ। ਆਹ ਨਾਲ ਇਹਦੇ ਸਿਲਕ ਦੀ ਸਲਵਾਰ ਹੈ ਜੀ। ਆਹ ਬਹੁਤ ਸੋਹਣਾ ਇਹਦੇ ਵਰਕ ਹੋਇਆ ਹੋਇਆ, ਹੈਂਡ ਵਰਕ ਹੈ ਸਾਰਾ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਨਾਲ ਹੀ ਆਪਾਂ ਸਿਲਵਰ ਕਲਰ ਦੀਆਂ ਚਾਕਾਂ ਤੇ ਜਿਸ ਤਰ੍ਹਾਂ ਦਾ ਵਰਕ ਸੀ ਲੈਸ ਲਗਾਈ ਹੈ, ਫਿਨਿਸ਼ਿੰਗ ਕੀਤੀ ਹੈ। ਤੇ ਆਹ ਮੂਰੀਆਂ ਤੇ ਵੀ ਆਪਾਂ ਨੇ ਲੈਸ ਲਗਾਈ ਹੈ ਜੀ। ਕਿਹੜਾ ਕਲਰ ਆ ਰਿਹਾ? ਸਕਾਈ ਆ, ਸਕਾਈ ਬਲੂ ਜਿਹਾ ਨਾ।
ਹਾਂਜੀ।
ਲਓ ਜੀ, ਆਹ ਆਪਣਾ ਸਕਾਈ ਕਲਰ ਦਾ ਸੂਟ ਹੈ ਜੀ, ਬਹੁਤ ਸੋਹਣਾ। ਇਹ ਸ਼ਿਮਰ ਦਾ ਸੂਟ ਹੈ ਜੀ, ਬਹੁਤ ਸੋਹਣਾ ਇਹਦੇ ਵਰਕ ਹੋਇਆ ਹੋਇਆ। ਇਹਦੇ ਨਾਲ ਦੀ ਆਪਾਂ ਚਾਕਾਂ ਤੇ ਲੈਸ ਲਗਾਈ ਹੈ, ਫਿਨਿਸ਼ਿੰਗ ਕੀਤੀ ਹੈ ਤੇ ਬਾਹਾਂ ਤੇ ਵੀ। ਆ ਇਹਦੇ ਨਾਲ ਆਪਾਂ ਨੇ ਸਲਵਾਰ ਤਿਆਰ ਕੀਤੀ, ਸਲਵਾਰ ਵੀ ਸ਼ਿਮਰ ਦੀ ਹੋਈ ਜੀ। ਬਹੁਤ ਸੋਹਣਾ ਸੂਟ ਹੈ ਜੀ, ਕਲਰ ਵੀ ਬਹੁਤ ਪਿਆਰਾ। ਹਨੇਰਾ ਜਾ ਰਿਹਾ ਵੀਡੀਓ 'ਚ ਨਾ। ਲਾ ਲਾ। ਲਓ ਜੀ, ਆਏ ਜੀ ਆਪਣਾ ਗ੍ਰੀਨ, ਸੁੱਕਾ ਮਹਿੰਦੀ ਕਲਰ ਜਾਂ ਗ੍ਰੀਨ ਗ੍ਰੀਨ ਜਿਹਾ ਕਲਰ ਹੈ, ਲਾਈਟ ਅੰਗੂਰੀ ਸ਼ੇਡ ਜਿਹਾ, ਬਹੁਤ ਪਿਆਰਾ ਹੈ। ਇਹ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ। ਇਹ ਬਰਬਰੀ ਦਾ ਜੀ। ਇਹ ਤੇ ਬਾਹਾਂ ਤੇ ਬਹੁਤ ਸੋਹਣਾ ਵਰਕ ਹੋਇਆ, ਸਾਰੀਆਂ ਬਾਹਾਂ ਭਰੀਆਂ ਹੋਈਆਂ ਨੇ ਵਰਕ ਨਾਲ, ਦੇਖੋ ਕਿੰਨਾ ਸੋਹਣਾ। ਤੇ ਆ ਕਲੀਆਂ ਦੀ ਸ਼ੇਪ 'ਚ ਵਰਕ ਹੋਇਆ ਸਾਰਾ। ਆ ਫਲਾਵਰ ਆ ਰਹੇ ਨੇ। ਅੱਜ ਬਹੁਤ ਇਧਰੋਂ ਹਨੇਰਾ ਪੈ ਰਿਹਾ ਹੈਗਾ, ਐਂ ਵੀਡੀਓ 'ਚ ਹਨੇਰਾ ਪੈ ਰਿਹਾ। ਤੇ ਆਪਾਂ ਜਿਹੜੇ ਇਹਦੇ ਵਿੱਚ ਵਰਕ ਦੇ ਵਿੱਚ ਧਾਗਾ ਲੱਗਿਆ ਹੋਇਆ ਸਾਰਾ ਮਹਿੰਦੀ ਕਲਰ ਦਾ, ਉਹਦੇ ਨਾਲ ਦੀ ਆਪਾਂ ਪਾਈਪਿੰਗ ਲਗਾਈ ਹੈ। ਜਿਹੜੀ ਇਹਦੀ ਚੁੰਨੀ ਉਹ ਵੀ ਗ੍ਰੀਨ ਕਲਰ ਦੀ ਹੈ। ਇਹਦੇ ਬੈਕ ਸਾਈਡ ਤੇ ਵਰਕ ਹੋਇਆ ਹੋਇਆ ਜੀ, ਸਾਰੇ ਬੈਕ ਪੱਲੇ ਤੇ ਵੀ ਸਾਰੇ ਵਰਕ ਹੋਇਆ ਹੋਇਆ ਜੀ। ਆ ਇਹਦੀ ਸਲਵਾਰ ਤੇ ਵੀ ਵਰਕ ਹੋਇਆ ਹੋਇਆ ਪੌਂਚਿਆਂ ਤੇ, ਬਹੁਤ ਸੋਹਣਾ। ਤੇ ਆਪਾਂ ਮੂਰੀਆਂ ਤੇ ਵੀ ਲੈਸ ਲਗਾਈ ਹੈ, ਹੋਰ ਵੀ ਇਹਨੂੰ ਫਿਨਿਸ਼ਿੰਗ ਕੀਤਾ। ਬਹੁਤ ਸੋਹਣਾ ਸੂਟ ਬਣਿਆ ਜੀ, ਸ਼ੇਡ ਵੀ ਬਹੁਤ ਪਿਆਰਾ ਹੈ। ਆਹ ਸਿੰਪਲ ਸੂਟ ਨੇ ਜੀ, ਇਹ ਮੋਟੇ 'ਚ ਨੇ ਜੀ। ਇਹ ਵੀ ਸਲਵਾਰ ਸੂਟ ਨੇ ਜੀ।
ਆਹ ਵੀ ਸਰਦੀਆਂ ਵਾਲਾ ਸੂਟ ਹੈ ਜੀ। ਇਹ ਵੀ ਸਲਵਾਰ ਸੂਟ ਹੈ। ਇਹ ਕਟਰਾਈ ਦੇ ਸੂਟ ਨੇ ਜੀ ਮੋਟੇ। ਇਹਦੇ ਨਾਲ ਮਹਿੰਦੀ ਸ਼ੇਡ ਦੀ ਸਲਵਾਰ ਹੈ ਜੀ। ਮਹਿੰਦੀ ਆਪਾਂ ਨੇ ਚਾਕਾਂ ਤੇ ਪਾਈਪਿੰਗ ਲਗਾਈ ਹੈ ਗਲੇ ਤੇ ਬਾਹਾਂ ਤੇ, ਤੇ ਗਲਾ ਡਿਜ਼ਾਈਨ ਕੀਤਾ, ਡਿਜ਼ਾਈਨ ਕੀਤਾ ਗਲਾ ਜੀ, ਬਹੁਤ ਸੋਹਣਾ ਦੇ ਕੱਟ ਪਾ ਕੇ ਵਿੱਚ ਇਹਦੇ ਆਪਾਂ ਮੋਤੀ ਲਗਾਏ ਨੇ। ਬਹੁਤ ਸੋਹਣਾ ਗਲਾ ਬਣੇ ਇਹਦਾ। ਲਓ ਜੀ, ਆਹ ਵੀ ਮੋਟਾ ਸੂਟ ਹੈ ਜੀ। ਇਹ ਪਸ਼ਮੀਨੇ ਦਾ ਜੀ। ਇਹਦੇ ਨਾਲ ਵੀ ਸਲਵਾਰ ਹੈ ਜੀ। ਆ ਇਹਦੇ ਆਪਾਂ ਲੈਸ ਉੱਪਰ ਲਗਾਈ ਹੈ। ਇਹ ਵੀ ਸਕਿਨ ਕਲਰ ਦੇ ਫਲਾਵਰ ਬਣੇ ਹੋਏ ਨੇ। ਸਕਿਨ ਕਲਰ ਦੀ ਆਪਾਂ ਚਾਕਾਂ ਤੇ, ਗਲੇ ਤੇ, ਬਾਹਾਂ ਤੇ ਲੈਸ ਲਗਾਈ ਹੈ। ਬਟਨ ਲਗਾਏ ਨੇ ਆਪਾਂ ਇਹਦੇ ਬਹੁਤ ਸੋਹਣੇ। ਸਕਿਨ ਕਲਰ ਦੀ ਆਪਾਂ ਲੈਸ ਲਗਾਈ ਹੈ। ਇਹ ਲੈਸ ਆਪਾਂ ਉੱਪਰ ਰੱਖ ਕੇ ਲਾਈ ਹੈ ਸਕਿਨ ਕਲਰ ਦੀ। ਜਿਹੜੇ ਫਲਾਵਰ ਬਣੇ ਹੋਏ ਨੇ, ਉਹਨਾਂ ਦੇ ਆਪਾਂ ਚਾਕਾਂ ਦੇ ਵਿੱਚ ਦੇਖ ਗੁੰਮ ਲਾਈ ਹੈ। ਇਹ ਉੱਪਰ ਲਵਾਈ ਹੈ ਦੀਦੀ ਉਹਨਾਂ ਨੇ। ਆ ਵੀ ਸੂਟ ਜੀ ਆਪਣਾ ਕਟਰਾਈ ਦਾ। ਹੁਣ ਤਾਂ ਵੈਲਵਟ ਤੇ ਕਟਰਾਈ ਦੇ ਵੱਧ ਆ ਰਹੇ ਨੇ ਸਰਦੀਆਂ ਕਰਕੇ ਮੋਟੇ ਸੂਟ। ਲਓ, ਇਹ ਵੀ ਮਹਿੰਦੀ ਕਲਰ ਦੀ ਇਹਦੇ ਨਾਲ ਸਲਵਾਰ ਹੈ ਜੀ। ਇਹਦਾ ਵੀ ਗਲਾ ਆਪਾਂ ਡਿਜ਼ਾਈਨ ਵਾਲਾ ਕੀਤਾ, ਆ ਪੱਟੀ ਪਾ ਕੇ ਡਿਜ਼ਾਈਨ ਬਣਾਇਆ ਮਹਿੰਦੀ ਸਲਵਾਰ ਨਾਲ ਦਾ। ਤੇ ਇਹਦੇ ਵੀ ਆਪਾਂ ਮਹਿੰਦੀ ਕਲਰ ਦੀ ਹੀ ਚਾਕਾਂ ਤੇ ਲੈਸ ਲਗਾਈ ਹੈ ਬਾਹਾਂ ਤੇ ਗਲੇ ਤੇ। ਬਹੁਤ ਸੋਹਣਾ ਸੂਟ ਹੋਇਆ ਵੀ ਤਿਆਰ ਜੀ।
ਉਹ ਇੱਕ
ਲਓ ਜੀ, ਇਹ ਵੀ ਕਟਰਾਈ ਦਾ ਸੂਟ ਹੈ ਜੀ। ਹੁਣ ਤਾਂ ਸਾਰੇ ਸਰਦੀਆਂ ਵਾਲੇ ਕਟਰਾਈ ਦੇ ਵੈਲਵਟ ਦੇ ਸੂਟ ਆ ਰਹੇ ਨੇ। ਇਹ ਮਹਿੰਦੀ ਕਲਰ ਦੀ ਇਹਦੇ ਨਾਲ ਸਲਵਾਰ ਹੈ ਜੀ। ਹਨੇਰਾ ਪੈ ਰਿਹਾ ਤੇਰੇ ਪਿੱਛੋਂ। ਤੇ ਇਹਦੇ ਵੀ ਗਲਾ ਆਪਾਂ ਡਿਜ਼ਾਈਨ ਵਾਲਾ ਕੀਤਾ ਤੇ ਇਹਦੇ ਆਪਾਂ ਚਾਕਾਂ ਤੇ, ਬਾਹਾਂ ਤੇ, ਗਲੇ ਤੇ ਮਹਿੰਦੀ ਕਲਰ ਦੀ ਲੈਸ ਲਗਾਈ ਹੈ। ਗਲਾ ਬਹੁਤ ਸੋਹਣਾ ਬਣਿਆ।
ਹਾਂਜੀ।
ਕਟਰਾਈ ਦਾ ਸੂਟ ਤਿਆਰ ਕੀਤਾ ਜੀ, ਗ੍ਰੀਨ ਕਲਰ ਦੀ ਇਹਦੇ ਨਾਲ ਸਲਵਾਰ ਹੈ। ਇਹਦਾ ਗਲਾ ਡਿਜ਼ਾਈਨਰ ਕੀਤਾ, ਬਹੁਤ ਸੋਹਣਾ ਮੋਤੀ ਲਾ ਕੇ, ਦੇਖੋ ਦਿਖਦਾ?
ਹਾਂਜੀ।
ਬਹੁਤ ਸੋਹਣੇ ਕਟਰਾਈ ਦੇ ਸੂਟਾਂ ਦੇ ਰੰਗ ਨੇ। ਲਓ ਜੀ, ਆਹ ਇਹਦੇ ਨਾਲ ਗ੍ਰੀਨ ਕਲਰ ਦੀ ਮਹਿੰਦੀ ਦੀ ਸਲਵਾਰ ਹੈ। ਠੀਕ ਹੈ, ਆਹ ਵੀ ਸੂਟ ਕਟਰਾਈ ਦਾ ਜੀ। ਇਹ ਵੀ ਦਿਖਾ ਲਿਆ। ਲਓ ਜੀ, ਇਹਦਾ ਵੀ ਗਲਾ ਡਿਜ਼ਾਈਨ ਵਾਲਾ ਕੀਤਾ, ਇਹਦੇ ਨਾਲ ਵੀ ਮਹਿੰਦੀ ਕਲਰ ਦੀ ਸਲਵਾਰ ਹੈ। ਹੁਣ ਤਾਂ ਕਟਰਾਈ ਦੇ ਸੂਟ ਵੱਧ ਚੱਲ ਰਹੇ ਨੇ, ਵੈਲਵਟ ਕਟਰਾਈ ਸਰਦੀਆਂ 'ਚ। ਪਸ਼ਮੀਨਾ, ਪਸ਼ਮੀਨੇ ਤੇ ਬੂਰ ਆ ਜਾਂਦਾ, ਇਹ ਤੇ ਵੈਲਵਟ ਤੇ ਕਟਰਾਈ ਠੀਕ ਰਹਿੰਦੀ। ਲਓ ਜੀ, ਇੱਕ ਆਇਆ ਜੀ। ਸਕਿਨ ਕਲਰ ਦੀ ਆਪਾਂ ਲੈਸ ਲਗਾਈ ਹੈ, ਉੱਪਰ ਧਰ ਕੇ ਲਗਾਈ ਹੈ। ਦੀਦੀ ਕਹਿੰਦੇ ਉੱਪਰ ਲਾਇਓ ਲੈਸ, ਆਪਾਂ ਨੇ ਉੱਪਰ ਦੀ ਲਗਾਤੀ ਚਾਕਾਂ ਦੇ। ਨਹੀਂ, ਉਹ ਵਿੱਚ ਦੂਜੇ ਸੂਟਾਂ ਦੇ ਜਿਹੜੇ ਕਟਰਾਈ ਦੇ ਨੇ, ਇਹਨਾਂ ਦੇ ਵਿੱਚ ਦੇ ਕੇ ਲਾਈ ਸੀ। ਇਹ ਦੇਖੋ, ਮਹਿੰਦੀ ਸਲਵਾਰ ਤੀ ਮਹਿੰਦੀ ਕਲਰ ਦੀ ਉਹ ਲਾਈ ਹੈ ਦੋਨੇ ਸੂਟਾਂ ਤੇ, ਉਹ ਮਹਿੰਦੀ ਦੇ ਸ਼ੇਡ ਦੇ ਨੇ। ਇਹ ਸਕਿਨ ਦੀ, ਸਕਿਨ ਕਲਰ ਦੇ ਬਟਨ ਲਗਾਏ ਨੇ, ਬਹੁਤ ਸੋਹਣੇ ਪੱਟੀ ਲਾ ਕੇ ਆਪਾਂ ਨੇ ਗਲਾ ਤੇ ਤੇਰੀ ਪਸੰਦ ਵਾਲੇ ਬਟਨ ਲਾਤੇ ਜਿਹੜੇ ਤੇਰੇ ਲਈ ਲਿਆਂਦੇ ਤੇ।
ਕਿਹੜੇ?
ਆਹ ਦੇਖ।
ਅੱਛਾ।
ਤੈਨੂੰ ਫਿਰ ਲਿਆ ਕੇ ਲਾ ਦੂੰ।
ਮੰਮਾ, ਸਾਡੇ ਸਕੂਲ ਦਾ ਟ੍ਰਿਪ ਜਾ ਰਿਹਾ।
ਹੂੰ।
ਮੰਮਾ, ਉੱਥੇ ਅੰਮ੍ਰਿਤਸਰ ਲੈ ਕੇ ਜਾ ਰਹੇ ਨੇ, ਉੱਥੇ ਤਾਂ 1800 'ਚ ਲੈ ਕੇ ਜਾ ਰਹੇ ਨੇ ਤੇ ਉੱਥੇ ਚੰਡੀਗੜ੍ਹ ਲੈ ਕੇ ਜਾ ਰਹੇ ਨੇ, ਉੱਥੇ 600 'ਚ। ਮੈਮ
ਕਦੋਂ ਜਾ ਰਹੇ ਟ੍ਰਿਪ? ਆ ਦਸੰਬਰ ਚ ਹੋਊ।
ਆ 30 ਕੁ ਨਵੰਬਰ ਨੂੰ ਆ, 30 ਨਵੰਬਰ ਜਾਂ ਹੂੰ।
ਅੱਛਾ, ਹੁਣੇ ਜਾ ਰਹੇ। ਪੇਪਰਾਂ ਦੀ ਡੇਟ ਸ਼ੀਟ ਨਹੀਂ ਆਈ?
ਪਤਾ ਨਹੀਂ, ਮੈਡਮ ਤਾਂ ਕਹਿ ਰਹੇ ਸੀ ਆ ਗਈ।
ਆ ਗਈ। ਇਹ ਐਸ਼ਵੀਰ ਕਹਿੰਦੀ ਸੰਡੇ ਮੰਡੇ ਨੂੰ ਆਊਗੀ, ਫਿਰ ਅਜੇ ਆਈ ਨਹੀਂ ਹੋਣੀ। ਇਹਨਾਂ ਦਾ ਵੀ ਜਾ ਰਿਹਾ ਟ੍ਰਿਪ ਐਸ਼ਵੀਰ ਕਾ ਵੀ, ਇਹ ਵੀ ਕਹਿ ਰਿਹਾ ਮੰਮਾ 600 ਰੁਪਏ ਜੂ ਚ ਜਾਣਾ।
ਪਤਾ ਨਹੀਂ। ਹੂੰ ਹੂੰ
ਕਿੰਨੇ ਕੁ ਟ੍ਰਿਪ ਭੇਜੀ ਜਾਵੇ ਸਾਨੂੰ, ਗਰਮੀਆਂ 'ਚ ਵੀ ਸਰਦੀਆਂ, ਥੋੜ੍ਹਾ ਤਾਂ ਸਾਲ 'ਚ ਦੋ ਵਾਰ ਟ੍ਰਿਪ ਜਾਂਦਾ ਸਕੂਲ ਦਾ, ਸਰਦੀਆਂ 'ਚ ਵੀ ਗਰਮੀਆਂ 'ਚ ਵੀ।
ਹੂੰ। ਮੈਮ ਕਹਿੰਦੇ ਵੀ ਜਿੱਥੇ ਚੰਡੀਗੜ੍ਹ ਜਾਣਾ ਉੱਥੇ ਦਾ ਤਾਂ 600 ਆ, ਪਰ ਜੇ ਤੁਹਾਨੇ ਬੋਟਿੰਗ ਜਾਂ ਝੂਲੇ ਅੱਡ ਲੈਣੇ ਨੇ, ਕਹਿੰਦੇ ਉਹਦਾ ਅੱਡ ਲੈ ਕੇ ਆਇਓ ਫਿਰ।
ਹੂੰ। ਚੱਲ ਕੋਈ ਨਾ, ਦੇਖਾਂਗੇ। ਟ੍ਰਿਪ ਟ੍ਰਿਪ ਨੇ, ਆਪਾਂ ਤਾਂ ਵਿਆਹ ਆ ਗਿਆ, ਆਪਾਂ ਵਿਆਹ ਚੱਲਾਂਗੇ।
ਹਾਂਜੀ।
ਡੇਟ ਸ਼ੀਟ ਦੇਖਦੇ ਹੁਣ ਪੇਪਰਾਂ ਦੀ ਡੇਟ ਸ਼ੀਟ ਨਾ ਹੋ।
ਹਾਂਜੀ।